ਇੱਕ ਪਿੰਡ ਦੇ ਨੰਬਰਦਾਰ ਨੇ ਆਪਦੀ ਧੀ ਦੇ ਨਾਲ ਖੂਨ ਦੀ ਹੋਲੀ ਖੇਡੀ, ਆਪਦੀ ਛੋਟੀ ਜੀ ਦੋਹਤੀ ਨੂੰ ਵੀ ਮੌਤ ਦੇ ਘਾਟ ਉਤਾਰਤਾ। ਉਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਪਰ ਉਹਦੇ ਪਿੱਛੇ ਜਿਹੜਾ ਅਸਲ ਕਾਰਨ ਆ, ਅੱਜ ਤੁਹਾਨੂੰ ਉਹ ਦੱਸਦੇ ਆਂ ਵੀ ਉਹ ਕਿਹੜਾ ਨੰਬਰਦਾਰ ਸੀ, ਕਿਹੜੇ ਉਹ ਪਿੰਡ ਦਾ ਸੀ ਤੇ ਉਹਨੇ ਇਹ ਸਾਰਾ ਕੁਝ ਕਿਉਂ ਕੀਤਾ। ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਘਟਨਾ ਵਾਪਰੀ ਹੈ ਵਿਰਕ ਕਲਾਂ ਪਿੰਡ ਦੇ ਵਿੱਚ। ਵਿਰਕ ਕਲਾਂ ਪਿੰਡ ਦੇ ਵਿੱਚ ਇੱਕ ਨੰਬਰਦਾਰ ਰਹਿੰਦਾ ਸੀ ਜਿਹਦਾ ਨਾਂ ਸੀ ਰਾਜਵੀਰ ਸਿੰਘ ਨੰਬਰਦਾਰ, ਜੱਟ ਸਿੱਖ ਬਰਾਦਰੀ ਦਾ ਬੰਦਾ ਸੀਗਾ ਇਹ। ਹੁਣ ਪਿੰਡ ਦਾ ਨੰਬਰਦਾਰ ਸੀਗਾ, ਮੋਹਤਵਾਰ ਬੰਦਾ ਸੀਗਾ, ਚੰਗਾ ਪਿੰਡ 'ਚ ਰੁਤਬਾ ਸੀਗਾ, ਬੰਦਿਆਂ 'ਚ ਬਹਿਣੀ ਉੱਠਣੀ ਸੀ, ਪੰਚਾਇਤਾਂ 'ਚ ਨਿੱਤ ਨਿਬੇੜੇ ਫੈਸਲੇ ਕਰਾਉਂਦਾ ਸੀਗਾ। ਤੇ ਰਾਜਵੀਰ ਨੰਬਰਦਾਰ ਦੀ ਧੀ ਸੀਗੀ ਜਸ਼ਮਨ ਕੌਰ। ਜਸ਼ਮਨ ਕੌਰ ਜਦੋਂ ਜਵਾਨ ਹੁੰਦੀ ਆ ਤਾਂ ਉਹਨੂੰ ਆਪਦੇ ਪਿੰਡ ਦੇ ਹੀ ਮੁੰਡੇ ਨਾਲ ਪਿਆਰ ਹੋ ਜਾਂਦਾ ਜਿਹਦਾ ਨਾਮ ਸੀ ਰਵੀ ਸ਼ਰਮਾ, ਜਿਹੜਾ ਕਿ ਹਿੰਦੂਆਂ ਦਾ ਮੁੰਡਾ ਸੀਗਾ। ਹੁਣ ਪਿਓ ਨੰਬਰਦਾਰ ਤੇ ਧੀ ਹੁਣ ਯਾਰੀਆਂ ਪਗਾਉਣ ਲੱਗ ਗਈ ਪਿੰਡ ਦੇ ਮੁੰਡੇ ਨਾਲ। ਗੱਲ ਤਾਂ ਹੁਣ ਹਜਮ ਹੋਣ ਵਾਲੀ ਹੈ ਨਹੀਂਗੀ। ਚਲੋ ਜੀ, ਇਹ ਜਸ਼ਮਨ ਕੌਰ ਉਸ ਰਵੀ ਨਾਲ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਈ, ਰਾਤ ਬਰਾਤੇ ਮਿਲਣ ਜੁਲਣ ਵੀ ਲੱਗ ਗਈ, ਪਿੰਡ 'ਚ ਪਿਓ ਦੀ ਪੱਗ ਰੋਲਣ ਲੱਗ ਗਈ। ਚਲੋ ਕਿਤੇ ਨਾ ਕਿਤੇ ਘਰੇ ਵੀ ਇਸ ਚੀਜ਼ ਦਾ ਪਤਾ ਲੱਗਦਾ, ਲੁਕੀ ਛਿਪੀ ਨਹੀਂ ਗੱਲ ਰਹਿੰਦੀ ਹੁੰਦੀ। ਜਦੋਂ ਕਿਤੇ ਰਾਜਵੀਰ ਨੰਬਰਦਾਰ ਤੱਕ ਇਹ ਗੱਲ ਪਹੁੰਚੀ ਤੇ ਉਹਨੇ ਕਿਹਾ ਵੀ ਕੁੜੀਏ ਦੇਖ, ਮੈਂ ਪਿੰਡ ਦਾ ਨੰਬਰਦਾਰ ਆ, ਮੈਂ ਮੋਹਤਬਾਰ ਬੰਦਾ, ਮੈਂ ਤੇਰੇ ਅੱਗੇ ਹੱਥ ਜੋੜਦਾ, ਮੇਰੀ ਪੱਗ ਨਾ ਰੋਲ ਨਾ ਰੋਲ, ਮੈਂ ਤੈਨੂੰ ਪੁੱਤਾਂ ਵਾਂਗੂ ਪਾਲਿਆ, ਹਟ ਜਾ, ਪਿੱਛੇ ਕੁਝ ਨਹੀਂ ਪਿਆ ਇਹਨਾਂ ਕੰਮਾਂ 'ਚ। ਚਲੋ ਜੀ, ਘਰ ਦੇ ਕਿਤੇ ਆਸੇ-ਪਾਸੇ ਦਾ ਰਿਸ਼ਤਾ ਵੀ ਲੱਭਣ ਲੱਗ ਗਏ ਜਸ਼ਮਨ ਕੌਰ ਦਾ ਵੀ ਚੱਲ ਵਿਆਹ ਕੇ ਸਿਆਪਾ ਲਾਈਏ ਪਰਾਂ, ਕਿਤੇ ਮੂੰਹ ਹੀ ਨਾ ਕਾਲਾ ਕਰ ਜੇ। ਉਹੀ ਗੱਲ ਹੋ ਗਈ ਜਿਹਦਾ ਨੰਬਰਦਾਰ ਨੂੰ ਡਰ ਸੀ। ਜਸ਼ਮਨ ਕੌਰ ਨੂੰ ਉਹ ਸ਼ਰਮਿਆਂ ਦਾ ਮੁੰਡਾ ਪਿੰਡੋਂ ਭਜਾ ਕੇ ਲੈ ਜਾਂਦਾ ਤੇ ਜਾ ਕੇ ਕੋਰਟ ਮੈਰਿਜ ਕਰਾ ਲੈਂਦੇ ਆ। ਹੁਣ ਤਿੰਨ ਚਾਰ ਮਹੀਨੇ ਆਸੇ-ਪਾਸੇ ਰਹਿੰਦੇ ਆ, ਤਿੰਨਾਂ ਚਾਰਾਂ ਮਹੀਨਿਆਂ ਬਾਅਦ ਇਹ ਦੋਨੇ ਜਣੇ ਆ ਕੇ ਵਿਰਕ ਕਲਾਂ ਪਿੰਡ ਦੇ ਵਿੱਚ ਹੀ ਵਸਣ ਲੱਗ ਜਾਂਦੇ ਆ। ਉਸੇ ਪਿੰਡ ਦੀ ਕੁੜੀ, ਉਸੇ ਪਿੰਡ ਦਾ ਮੁੰਡਾ। ਕਹਿਣ ਦਾ ਮਤਲਬ ਕਿ ਧੀ ਪਿੰਡ ਦੀ ਨੂੰਹ ਬਣ ਕੇ ਪਿੰਡ 'ਚ ਰਹਿਣ ਲੱਗ ਗਈ। ਹੁਣ ਰਾਜਵੀਰ ਨੰਬਰਦਾਰ ਇੱਕ ਜਿਉਂਦੀ ਲਾਸ਼ ਬਣ ਗਿਆ। ਉਹਨੂੰ ਐ ਲੱਗਣ ਲੱਗ ਗਿਆ ਵੀ ਮੈਂ ਤਾਂ ਖਤਮ ਹੋ ਗਿਆ, ਮੇਰੇ ਤਾਂ ਪੱਲੇ ਨਹੀਂ ਕੁਝ ਰਹਿ ਗਿਆ, ਮੇਰੀ ਕਾਹਦੀ ਨੰਬਰਦਾਰੀ ਰਹਿ ਗਈ, ਮੈਂ ਤਾਂ ਚਾਰਾਂ ਬੰਦਿਆਂ 'ਚ ਨਹੀਂ ਬਹਿਣ ਜੋਗਾ ਰਹਿ ਗਿਆ। ਤੁਸੀਂ ਆਪ ਸਿਆਣੇ ਹੋ ਵੀ ਜਦੋਂ ਧੀ ਭੈਣ ਇਹੋ ਜਿਹਾ ਕੰਮ ਕਰ ਜੇ ਤਾਂ ਬੰਦੇ ਦਾ ਮਰਨ ਹੋ ਜਾਂਦਾ, ਬੰਦੇ ਦਾ ਦੁਨੀਆ ਤੇ ਜਿਉਣ ਨਹੀਂ ਰਹਿ ਜਾਂਦਾ, ਬੰਦਾ ਇੱਕ ਜਿਉਂਦੀ ਲਾਸ਼ ਬਣ ਜਾਂਦਾ। ਹੁਣ ਨੰਬਰਦਾਰ ਕਿਤੇ ਨਾ ਕਿਤੇ ਆਪਦੇ ਦਿਲ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀਗਾ ਵੀ ਚੱਲ ਛੱਡ ਮਣਾ, ਜੋ ਹੋ ਗਿਆ ਹਵਾ ਗਿਆ, ਠੀਕ ਆ। ਪਰ ਜਦੋਂ ਅੱਖਾਂ ਸਾਹਮਣੇ ਆਪਦੀ ਧੀ ਨੂੰ ਦੇਖ ਲੈਂਦਾ ਸੀ ਪਿੰਡ ਦੇ ਵਿੱਚ ਤੇ ਫਿਰ ਉਹ ਗੱਲ ਅਣਖ ਨੂੰ ਵੰਗਾਰਦੀ ਸੀ, ਜ਼ਮੀਰ ਮਿਹਣਾ ਮਾਰਦਾ ਸੀ ਨੰਬਰਦਾਰਾ ਵੀ ਆਪਾਂ ਤਾਂ ਲੋਕਾਂ ਦੇ ਫੈਸਲੇ ਕਰਾਉਣ ਵਾਲੇ ਤੇ ਅੱਜ ਆਪਣੇ ਘਰ ਚ ਆਹ ਕੀ ਹੋ ਗਿਆ। ਇਸ ਗੱਲ ਨੂੰ ਲਗਭਗ ਚਾਰ ਸਾਲ ਦਾ ਸਮਾਂ ਲੰਘ ਜਾਂਦਾ। ਜਸ਼ਮਨ ਕੌਰ ਦੇ ਘਰੇ ਉਹਦੀ ਗਾਂਹ ਬੱਚੀ ਪੈਦਾ ਹੋ ਜਾਂਦੀ ਹੈ ਜਿਹਦਾ ਨਾਂ ਏਕਮਨੂਰ ਹੁੰਦਾ। ਕਹਿਣ ਦਾ ਮਤਲਬ ਕਿ ਰਾਜਵੀਰ ਦੀ ਦੋਹਤੀ ਪੈਦਾ ਹੋ ਜਾਂਦੀ ਹੈ। ਚਾਰ ਸਾਲਾਂ ਬਾਅਦ ਕੀ ਹੁੰਦਾ ਕਿ ਜਿਹੜਾ ਇਹ ਰਵੀ ਸ਼ਰਮਾ ਹੁੰਦਾ ਕੁੜੀ ਦਾ ਘਰ ਵਾਲਾ, ਇਹ ਤਾਂ ਕੰਮ ਕੁੰਮ ਤੇ ਲੱਗਾ ਸੀ ਤੇ ਕੰਮ ਤੇ ਗਿਆ ਹੁੰਦਾ, ਤੇ ਜਸ਼ਮਨ ਕੌਰ ਆਪਦੀ ਬੱਚੀ ਨੂੰ ਚੁੱਕ ਕੇ ਪਿੰਡ ਵਾਲੇ ਅੱਡੇ ਤੇ ਖੜੀ ਹੁੰਦੀ ਹੈ, ਸ਼ਹਿਰ ਇਹਨੇ ਉਸ ਬੱਚੀ ਦੀ ਦਵਾਈ ਲੈਣ ਜਾਣਾ ਹੁੰਦਾ। ਹੁਣ ਖੇਤੋਂ ਰਾਜਵੀਰ ਨੰਬਰਦਾਰ ਆਉਂਦਾ ਸੀ ਤੇ ਉਹਦੇ ਕੋਲ ਸੀ ਕਹੀ ਬਈ। ਜਦੋਂ ਉਹਨੇ ਆਪਦੀ ਕੁੜੀ ਨੂੰ ਅੱਡੇ ਤੇ ਖੜੀ ਨੂੰ ਵੇਖਿਆ ਤੇ ਫਿਰ ਦਿਮਾਗ 'ਚ ਉਹ ਰੀਲ ਘੁੰਮ ਗਈ ਬਈ ਵੀ ਪੁੱਤਾਂ ਵਾਂਗੂ ਪਾਲੀ ਤੇ ਇਹਨੇ ਮੇਰੀ ਇਹੋ ਜਿਹੀ ਪੱਗ ਰੋਲੀ ਵੀ ਮੈਂ ਤਾਂ ਪਿੰਡ 'ਚ ਹੁਣ ਧੌਣ ਸਿੱਟ ਕੇ ਤੁਰਦਾ, ਕਿੱਥੇ ਮੈਂ ਮੁੱਛਾਂ ਕੁੰਡੀਆਂ ਕਰਕੇ ਪਿੰਡ 'ਚ ਗੇੜਾ ਕੱਢਦਾ ਸੀ, ਲੋਕੀ ਨੰਬਰਦਾਰ ਨੰਬਰਦਾਰ ਕਰਦੇ ਸੀਗੇ, ਅੱਜ ਮੈਨੂੰ ਕੋਈ ਹੱਥ ਵੀ ਖੜਾ ਨਹੀਂ ਕਰਦਾ, ਮੇਰੀ ਨੀਵੀਂ ਪਵਾਤੀ ਇਹਨੇ ਪਿੰਡ 'ਚ। ਜਦੋਂ ਕਦੇ ਅਣਖ ਨੇ ਮਿਹਣਾ ਮਾਰਿਆ, ਜ਼ਮੀਰ ਨੇ ਮਿਹਣਾ ਮਾਰਿਆ, ਤਾਂ ਨੰਬਰਦਾਰ ਨੇ ਉਸ ਕਹੀ ਨਾਲ ਆਪਦੀ ਕੁੜੀ ਤੇ ਵਾਰ ਕਰਤਾ। ਤਿੰਨ ਚਾਰ ਕਹੀਆਂ ਉਹਦੇ ਸਿਰ 'ਚ ਮਾਰੀਆਂ। ਜਿਹੜੀ ਉਹ ਨਿੱਕੀ ਜਿਹੀ ਦੋਹਤੀ ਸੀਗੀ ਨੰਬਰਦਾਰ ਦੀ, ਉਹ ਕੁੜੀ ਦੇ ਹੱਥੋਂ ਡਿੱਗ ਕੇ ਸੜਕ ਤੇ ਡਿੱਗ ਪਈ ਤੇ ਸਿਰ 'ਚ ਸੱਟ ਵੱਜੀ, ਉਹ ਵੀ ਵਿਚਾਰੀ ਪੂਰੀ ਹੋ ਗਈ ਤੇ ਨੰਬਰਦਾਰ ਦੀ ਕੁੜੀ ਵੀ ਕਾਲ ਚਲਾਣਾ ਕਰ ਗਈ। ਉਸ ਤੋਂ ਬਾਅਦ ਚਲੋ ਜੀ ਅੱਡੇ ਤੇ ਹੋਰ ਲੋਕ ਖੜੇ ਸੀ, ਰੌਲਾ ਪੈ ਗਿਆ, ਚੱਕ ਲੋ ਚੱਕ ਲੋ ਹੋ ਗਈ। ਰਵੀ ਸ਼ਰਮੇ ਨੂੰ ਫੋਨ ਜਾ ਵੜਿਆ, ਜਿਹੜੇ ਮੁੰਡੇ ਨੇ ਵਿਆਹ ਕਰਾਇਆ ਸੀ ਕੁੜੀ ਨਾਲ, ਉਹ ਭੱਜ ਕੇ ਆ ਗਿਆ। ਸਾਰਾ ਟੱਬਰ ਰੋਵੇ ਧੋਵੇ, ਨੰਬਰਦਾਰ ਵਿਚਾਰਾ ਆਸੇ-ਪਾਸੇ ਹੋ ਗਿਆ। ਨੰਬਰਦਾਰ ਨੂੰ ਪਤਾ ਸੀ ਜਿਹੜਾ ਕੁਛ ਹੋਣਾ ਸੀ ਤਾਂ ਹੋ ਗਿਆ, ਹੁਣ ਗਾਂਹ ਦਾ ਪੁਲਿਸ ਨੇ ਦੇਖਣਾ ਸਾਰਾ ਕੁਝ। ਹੁਣ ਉਹ ਕੁੜੀ ਦਾ ਘਰ ਵਾਲਾ ਜਿਹਦਾ ਨਾਂ ਰਵੀ ਸ਼ਰਮਾ, ਜਿਹਨੇ ਲਵ ਮੈਰਿਜ ਕਰਵਾਈ ਸੀ, ਹੁਣ ਉਹ ਸੋਸ਼ਲ ਮੀਡੀਆ ਤੇ ਰੋ ਰੋ ਕੇ ਕਹਿੰਦਾ ਕਿ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਬਹੁਤ ਮਾੜਾ ਹੋਇਆ। ਮਾੜਾ ਹੋਇਆ ਨਹੀਂ ਸੀ ਹੋਣਾ ਚਾਹੀਦਾ, ਪਰ ਮਿੱਤਰਾ ਤੂੰ ਮਾੜਾ ਮੋਟਾ ਤਾਂ ਸੋਚਦਾ ਵੀ ਤੂੰ ਇੱਕ ਨੰਬਰਦਾਰ, ਪਿੰਡ ਦਾ ਮੋਹਤਬਰ ਬੰਦਾ, ਤੇ ਤੂੰ ਉਹਦੀ ਧੀ ਘਰੋਂ ਕੱਢ ਕੇ ਲੈ ਗਿਆ, ਉਹਦੇ ਨਾਲ ਵਿਆਹ ਕਰਾ ਕੇ ਤੂੰ ਉਸੇ ਪਿੰਡ 'ਚ ਆ ਕੇ ਰਹਿ ਰਿਹਾ। ਮਾੜਾ ਮੋਟਾ ਤੂੰ ਵੀ ਸੋਚਣਾ ਸੀ ਵੀ ਤੂੰ ਕੀਤਾ ਕੀ। ਜਿਹਦੀ ਤੂੰ ਪੱਗ ਲੁੱਟ ਕੇ ਲਿਆਇਆ ਸੈਂ, ਤੈਨੂੰ ਕੀ ਲੱਗਦਾ ਕਿ ਉਹ ਸੁੱਖ ਦੀ ਨੀਂਦ ਸੌਂਦਾ ਹੋਊਗਾ? ਤੂੰ ਤਾਂ ਉਹ ਬੰਦੇ ਨੂੰ ਜਿਉਂਦਾ ਮਾਰਤਾ, ਉਹ ਬੰਦਾ ਇੱਕ ਜਿਉਂਦੀ ਲਾਸ਼ ਬਣ ਗਿਆ ਪਿੰਡ ਦੇ ਵਿੱਚ, ਤੇ ਤੂੰ ਉਸ ਪਿੰਡ 'ਚ ਕਹਿੰਦਾ ਮੈਂ ਤਾਂ ਸੁੱਖ ਦੀ ਰੋਟੀ ਖਾਂਦਾ ਸਾਂ, ਮੈਂ ਤਾਂ ਆਪਦੇ ਪਰਿਵਾਰ 'ਚ ਖੁਸ਼ ਸਾਂ। ਪਰ ਤੂੰ ਕਿਸ ਦਾ ਪਰਿਵਾਰ ਉਜਾੜ ਕੇ ਆਪਦਾ ਪਰਿਵਾਰ ਵਸਾਇਆ ਸੀ ਨਾ। ਜੋ ਕੰਡੇ ਤੁਸੀਂ ਬੀਜੇ, ਉਹ ਨਾਲ ਛੋਟੀ ਜਿਹੀ ਨਿਆਣੀ ਨੂੰ ਵੀ ਚੁਗਣੇ ਪੈ ਗਏ। ਤੁਹਾਡੇ ਪਾਪ ਦਾ ਘੜਾ ਉਹ ਛੋਟੀ ਜਿਹੀ ਨਿਆਣੀ ਨੂੰ ਵੀ ਮਹਿੰਗਾ ਪੈ ਗਿਆ, ਉਹਦੀ ਜਾਨ ਵੀ ਨਾਲ ਚਲੀ ਗਈ। ਚਲੋ ਜੀ, ਉਸ ਤੋਂ ਬਾਅਦ ਨੰਬਰਦਾਰ ਤੇ ਪਰਚਾ ਹੋ ਗਿਆ, ਪੁਲਿਸ ਨੇ ਅਰੈਸਟ ਕਰ ਲਿਆ। ਨੰਬਰਦਾਰ ਕਹਿੰਦਾ ਵੀ ਦੇਖੋ ਭਾਈ, ਪਹਿਲਾਂ ਵੀ ਪਿੰਡ 'ਚ ਜਿਉਂਦੀ ਲਾਸ਼ ਬਣ ਕੇ ਤੁਰੇ ਫਿਰਦੇ ਸੀਗੇ, ਜਦੋਂ ਧੀ ਮੂੰਹ ਕਾਲਾ ਕਰ ਜੇ ਪਿਓ ਦਾ ਕਾਹਦਾ ਜੱਗ ਤੇ ਜਿਉਣਾ ਰਹਿ ਜਾਂਦਾ। ਆਪਾਂ ਤਾਂ ਜੂੜ ਵੱਢਣਾ ਸੀ ਵੱਢਤਾ, ਕੋਈ ਗੱਲ ਨਹੀਂ, ਰੋਟੀ ਖਾਣੀ ਜੇਲ੍ਹ 'ਚ ਵੀ ਖਾਈ ਚੱਲਾਂਗੇ। ਤੇ ਆਹ ਵੀਡੀਓ ਦੇਖ ਕੇ ਜਿਹੜੀਆਂ ਨਵੀਆਂ ਨਵੀਆਂ ਕੁੜੀਆਂ ਜਿਹਨਾਂ ਨੂੰ ਨੱਕ ਪੂੰਝਣ ਦਾ ਵੱਲ ਨਹੀਂ, ਉਹ ਹੀਰਾਂ ਬਣ ਬਣ ਬਹਿੰਦੀਆਂ ਨੇ, ਆਹ ਵੀਡੀਓ ਦੇਖ ਕੇ ਮਾੜੀਆਂ ਸਿਆਣੀਆਂ ਬਣ ਜਾਇਆ ਜੇ, ਕਿਉਂਕਿ ਪਿੰਡਾਂ ਦੇ ਵਿੱਚ ਅੱਜ ਵੀ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਪਿੰਡ ਦੇ ਮੁੰਡਿਆਂ ਨਾਲ ਖੇਹ ਖਾਂਦੀਆਂ ਨੇ, ਜਦੋਂ ਘਰ ਦੇ ਰੋਕਦੇ ਆ ਤੇ ਫਿਰ ਘਰੋਂ ਭੱਜ ਕੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਾ ਕੇ ਪਿੰਡ 'ਚ ਹੀ ਆ ਕੇ ਵੱਸਦੀਆਂ ਨੇ। ਤੇ ਜਿਹੜੇ ਅਣਖਾਂ ਵਾਲੇ ਹੁੰਦੇ ਆ ਮਿੱਤਰੋ, ਉਹ ਫਿਰ ਇਸ ਤਰ੍ਹਾਂ ਪਟਾਕੇ ਪਾ ਦਿੰਦੇ ਆ ਤੇ ਫਿਰ ਬੀਤੇ ਵੇਲੇ ਹੱਥ ਨਹੀਂ ਆਉਂਦੇ, ਫਿਰ ਘਰਾਂ ਦੇ ਘਰ ਤਬਾਹ ਹੋ ਜਾਂਦੇ ਆ, ਨਾ ਅਗਲਾ ਘਰ ਵਸਦਿਆਂ 'ਚ ਰਹਿੰਦਾ, ਨਾ ਪਿਛਲਾ ਵਸਦਿਆਂ 'ਚ ਰਹਿੰਦਾ। ਤੇ ਮੈਂ ਕੁੜੀਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਮਾਂ ਪਿਓ ਨੇ ਤੁਹਾਨੂੰ ਤੰਗੀਆਂ ਕੱਟ-ਕੱਟ ਪਾਲਿਆ, ਸਾਂਭਿਆ, ਜਵਾਨ ਕੀਤਾ, ਮਾੜਾ ਜਿਹਾ ਉਹਨਾਂ ਬਾਰੇ ਸੋਚ ਲਿਆ ਕਰੋ। ਜੇ ਵਿਆਹ ਕਰਾਉਣਾ ਹੁੰਦਾ ਤੇ ਪਿਓ ਦੀ ਰਜ਼ਾਮੰਦਗੀ ਨਾਲ ਕਰਾਇਆ ਕਰੋ। ਪਿੰਡੋਂ ਬਾਹਰ ਵੀ ਬਹੁਤ ਮੁੰਡੇ ਹੁੰਦੇ ਆ, ਆਸੇ-ਪਾਸੇ ਪਿੰਡ ਦਾ ਮੁੰਡਾ ਕੋਈ ਚੰਗਾ ਖਾਣ ਦੇਣ ਵੇਖ ਕੇ, ਕੋਈ ਚੰਗਾ ਘਰ ਕਬੀਲਾ ਵੇਖ ਕੇ ਵਿਆਹ ਕਰਾ ਲਿਆ ਕਰੋ। ਕਮ ਸੇ ਕਮ ਕਿਤੇ ਸੁੱਖ ਦੀ ਰੋਟੀ ਤਾਂ ਹੋਵੇ। ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਜਿਨ੍ਹਾਂ ਜਿਨ੍ਹਾਂ ਨੇ ਜਮਾਂ ਨੰਗਾ ਮਲੰਗਾਂ ਤੇ ਨਸ਼ੇੜੀਆਂ ਨਾਲ ਵਿਆਹ ਕਰਾ ਲਿਆ ਤੇ ਛੇ ਛੇ ਮਹੀਨਿਆਂ ਬਾਅਦ ਕੇ ਚੀਕਾਂ ਮਾਰਦੀਆਂ ਪੇਕਿਆਂ ਘਰੇ ਆ ਗਈਆਂ, ਰੋਂਦੀਆਂ ਧੋਂਦੀਆਂ, ਤੇ ਮਾਂ ਪਿਓ ਨੂੰ ਫਿਰ ਵਿਚਾਰੀ ਧੀ ਧਿਆਣੀ ਤਰਸਾ, ਫਿਰ ਗਲ ਨਾਲ ਲਾ ਲੈਂਦੀਆਂ ਨੇ।
ਬਹੁਤ ਸਾਰੀਆਂ ਕੁੜੀਆਂ ਤਲਾਕ ਹੋਏ ਆ, ਉਦੋਂ ਇਸ਼ਕ 'ਚ ਅੰਨ੍ਹੀਆਂ ਹੋ ਕੇ ਵਿਆਹ ਕਰਾ ਲਿਆ, ਜਦੋਂ ਰੋਟੀ ਨਹੀਂ ਮਿਲੀ, ਸਿਰ 'ਚ ਛਿੱਤਰ ਪੈਂਦੇ ਸੀਗੇ, ਫਿਰ ਭੱਜ ਕੇ ਵਾਪਸ ਆ ਗਈਆਂ। ਇਸ ਕਰਕੇ ਕੁੜੀਓ, ਮਾੜਾ ਜਿਹਾ ਦਿਮਾਗ ਦਾ ਖਾਨਾ ਖੋਲ੍ਹ ਲਿਆ ਕਰੋ, ਠੀਕ ਆ? ਪਿਓ ਦੀ ਪੱਗ ਨਾ ਰੋਲਿਆ ਕਰੋ, ਨਾ ਦਾੜ੍ਹੀ ਚਿੱਟੀ ਦਾੜ੍ਹੀ 'ਚ ਘੱਟਾ ਪਾਇਆ ਕਰੋ। ਫਿਰ ਜਦੋਂ ਅਣਖਾਂ ਤੇ ਗੱਲ ਆ ਜਾਂਦੀ ਹੈ ਨਾ, ਤੇ ਫਿਰ ਬੰਦਾ ਘਾਟਾ ਵਾਧਾ ਨਹੀਂ ਸੋਚਦਾ ਹੁੰਦਾ, ਫਿਰ ਬੰਦਾ ਇਹ ਨਹੀਂ ਸੋਚਦਾ ਵੀ ਗਾਂਹ ਕੀ ਬਣੂਗਾ, ਫਿਰ ਮਰਦੇ ਬੰਦੇ ਨੂੰ ਅੱਕ ਚੱਬਣਾ ਪੈ ਜਾਂਦਾ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ। ਖਾਸ ਕਰਕੇ ਇਹ ਵੀਡੀਓ ਕੁੜੀਆਂ ਜ਼ਰੂਰ ਦੇਖਣ, ਸ਼ਾਇਦ ਕੁੜੀਆਂ ਦੇ ਦਿਮਾਗ ਦੇ ਖਾਨੇ ਖੁੱਲ੍ਹ ਜਾਣ ਤੇ ਆਪਦੇ ਪਿਓ ਦੀ ਪੱਗ ਨਾ ਰੋਲਣ ਤੇ ਪਿੰਡ ਦੇ ਮੁੰਡਿਆਂ ਤੋਂ ਖਾਸ ਕਰਕੇ ਪਿਛਾਂਹ ਹਟ ਜਾਓ, ਪਿੰਡ 'ਚ ਵਿਆਹ ਕਰਾਉਣੋਂ ਹਟ ਜਾਓ, ਨਹੀਂ ਤੇ ਖਮਿਆਜੇ ਕਈ ਵਾਰੀ ਐਦਾਂ ਦੇ ਭੁਗਤਣੇ ਪੈ ਜਾਂਦੇ ਆ। ਜਿਉਂਦੇ ਵਸਦੇ ਰਹੋ।